ਦੋਸਤੋ, ਤੁਹਾਡਾ ਫਿਰ ਸਵਾਗਤ ਹੈ ਤੁਹਾਡੀ ਆਪਣੀ YouTube channel Sunjup Astro Science ਤੇ। ਮੇਰਾ ਨਾਮ ਡਾਕਟਰ ਸਚਲ। ਅੱਜ ਆਪਾਂ ਇੱਕ date of birth the analysis ਕਰਾਂਗੇ। ਡੇਟ ਆਫ ਬਰਥ ਹੈਗੀ ਹੈ 20 ਨਵੰਬਰ 1984। ਇਹਨਾਂ ਦਾ ਮੇਨ ਜਿਹੜਾ ਕੁਐਰੀ ਹੈ ਜਾਂ ਕੁਐਸਚਨ ਹੈ ਵੀ ਮੇਰਾ ਕੋਈ ਰਾਜਯੋਗ ਬਣਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਪਿਛਲੀ ਵੀਡੀਓ 'ਚ ਆਪਾਂ ਗੱਲਬਾਤ ਕੀਤੀ ਵੀ ਟੋਟਲ 5 ਰਾਜਯੋਗ ਬਣਦੇ ਆ, ਉਹਨਾਂ 'ਚੋਂ ਇਹਦਾ ਕੋਈ ਰਾਜਯੋਗ ਬਣਦਾ ਹੈ, ਜੇ ਨਹੀਂ ਬਣਦਾ ਤੇ ਜੇ ਬਣਦਾ ਤਾਂ ਉਹਦੀ ਕਿੰਨੀ ਕੁ ਸਟਰੈਂਥ ਹੈ। ਸੋ ਦੋਸਤੋ, ਇਹਦਾ ਜਿਹੜਾ ਡਰਾਈਵਰ ਨੰਬਰ ਹੈ ਉਹ ਹੈ 2, ਕੰਡਕਟਰ ਜਿਹੜਾ ਉਹ ਬਣਦਾ 8 ਤੇ ਜਿਹੜਾ ਖੂਹਾ ਨੰਬਰ ਹੈ ਉਹ ਨੰਬਰ ਬਣਦਾ 7। ਦੋਸਤੋ, ਜਿਵੇਂ ਪਹਿਲਾ ਰਾਜਯੋਗ ਬਣਦਾ 456, ਉਹ 'ਚੋਂ 5 ਵੀ ਮਿਸਿੰਗ ਹੈ, 6 ਵੀ ਹੈ, ਇਹ ਰਾਜਯੋਗ ਮਿਸ ਹੋ ਗਿਆ। ਦੂਸਰਾ ਰਾਜਯੋਗ ਬਣਦਾ ਦੋਸਤੋ 258, ਇਹ 'ਚੋਂ 5 ਮਿਸਿੰਗ ਆ ਗਿਆ, ਮਤਲਬ ਇਹ ਵੀ ਰਾਜਯੋਗ ਨਹੀਂ ਬਣਦਾ। ਤੀਸਰਾ ਰਾਜਯੋਗ ਹੈ 159, 5 ਨੰਬਰ ਮਿਸਿੰਗ ਹੈ, ਇਹ ਵੀ ਨਹੀਂ ਬਣਦਾ। ਤੀਸਰਾ ਰਾਜਯੋਗ ਹੈਗਾ 276, ਇਹ 'ਚੋਂ 6 ਮਿਸਿੰਗ ਹੈ ਕਰਕੇ ਇਹ ਵੀ ਰਾਜਯੋਗ ਨਹੀਂ ਬਣਦਾ। ਪੰਜਵਾਂ ਰਾਜਯੋਗ ਆ 816, ਇਹ 'ਚੋਂ 6 ਮਿਸ ਆ ਗਿਆ, ਇਹ ਵੀ ਨਹੀਂ ਬਣਦਾ। ਸੋ ਇਹਦਾ ਦੋਸਤੋ ਦੇਖਿਆ ਜਾਵੇ ਤਾਂ ਕੋਈ ਵੀ ਰਾਜਯੋਗ ਨਹੀਂ ਬਣਦਾ। ਹਾਂ, ਇਹਦਾ ਇੱਕ ਬਹੁਤ ਹੀ ਸੌਖਾ ਜਿਹੜਾ ਹੈ ਤਰੀਕਾ, ਉਹਨਾਂ ਦੇ ਦੋ ਰਾਜਯੋਗ ਇਹਦੇ ਬਣ ਸਕਦੇ ਬੜੇ ਸੌਖੇ ਤਰੀਕੇ ਨਾਲ। ਅਗਰ ਇਹ ਆਪਣਾ ਨਾਂ ਜਿਹੜਾ ਹੈ ਉਹ 5 ਨੰਬਰ 'ਤੇ ਲੈ ਆਉਂਦੇ ਆ, ਨੇਮ ਟੋਟਲ ਜੇ 5 'ਤੇ ਲੈ ਆਉਂਦੇ ਆ, 258 ਤੇ 951 ਦਾ ਜਿਹੜਾ ਰਾਜਯੋਗ ਬਣ ਜੂਗਾ। ਬਾਕੀਆਂ ਨੂੰ ਜਿਹੜੀ ਆ ਉਹ 67% ਸਟਰੈਂਥ ਬਣ ਜੂਗਾ। ਹੁਣ ਦੀ ਇੱਕ ਲਾਈਨ ਕੰਪਲੀਟ ਹੈਗੀ 492, ਇਹਨੂੰ ਕਹਿੰਦੇ ਮੈਂਟਲ ਪਲੇਨ। ਇਹ ਬੰਦਿਆਂ ਦੀ ਸੋਚ ਬਹੁਤ ਜ਼ਿਆਦਾ ਅੱਗੇ ਹੁੰਦੀ, ਜਿੱਥੋਂ ਲੋਕ ਸੋਚਣਾ ਬੰਦ ਕਰਦੇ ਆ, ਇਹ ਸੋਚਣਾ ਸ਼ੁਰੂ ਕਰਦੇ ਆ। ਦੋਸਤੋ, ਫਿਰ ਉਹਦੇ ਕੋਲ 88 ਤੇ 111 ਆ ਗਿਆ। ਇਹ ਅਪਰਚੂਨਿਟੀ ਨੂੰ ਬਹੁਤ ਛੇਤੀ ਕੈਚ ਕਰ ਲੈਂਦੇ ਆ, ਪੈਸੇ ਨੂੰ ਮੈਨੇਜ ਕਰ ਲੈਂਦੇ ਆ ਤੇ ਬੋਲਣ ਨੂੰ ਵੀ ਇਹ ਬਹੁਤ ਵਧੀਆ ਹੁੰਦੇ। ਗੌਰਮੈਂਟ ਜੋਬ ਵਿੱਚ ਜਾ ਸਕਦੇ ਆ ਕਿਉਂਕਿ ਉਹਦੇ ਕੋਲ 2 7 ਆ ਗਿਆ, 9 ਵੀ ਆ ਗਿਆ। ਐਕਸ਼ਨ ਓਰੀਐਂਟਡ ਜਿਹੜੇ ਹੁੰਦੇ ਆ ਫੀਲਡ, ਉਹ 'ਚ ਜਾ ਸਕਦਾ, ਜਿਸ ਤਰ੍ਹਾਂ ਆਰਮੀ, ਪੁਲਿਸ 'ਚ ਇਹ ਲੋਕ ਚਲੇ ਜਾਂਦੇ ਆਮ ਤੌਰ 'ਤੇ। ਪਰ ਦੋਸਤੋ, ਜਦੋਂ ਨੰਬਰ 5 6 ਮਿਸ ਹੋ ਜਾਂਦਾ, ਭਾਵੇਂ ਜਿੰਨਾ ਕੁਛ ਮਰਜ਼ੀ ਕਰ ਲਏ ਬੰਦਾ, ਇਹਨਾਂ ਨੂੰ ਲਾਈਫ 'ਚ ਸਟਰਗਲ ਰਹਿਣੀ ਰਹਿਣੀ ਆ। 5 ਨੰਬਰ ਮਿਸਿੰਗ ਹੋ ਜਾਂਦਾ, ਕੋਈ 5 ਨੰਬਰ ਲਾਈਫ 'ਚ ਬੈਲੈਂਸ ਕ੍ਰੀਏਟ ਕਰਦਾ। 6 ਨੰਬਰ ਜਿਹੜਾ ਹੈ ਉਹ ਲਾਈਫ 'ਚ ਰਿਲੇਸ਼ਨਸ਼ਿਪ ਸੈਕਟਰ, ਫੋਰਨ ਸੈਟਲਮੈਂਟ ਵਗੈਰਾ ਵਗੈਰਾ ਕਈ ਕੁ ਚੀਜ਼ਾਂ ਆਉਂਦੀਆਂ ਜਿਹੜੀਆਂ 6 ਨੰਬਰ ਤੋਂ ਆਉਂਦੀਆਂ। ਬਹੁਤ ਵੱਡਾ ਪੋਰਟਫੋਲੀਓ ਵੀਨਸ ਦਾ ਨੰਬਰ ਹੈ, ਬਹੁਤ ਵੱਡਾ ਪੋਰਟਫੋਲੀਓ ਹੈ। ਇਹਦੇ 'ਚ ਰਿਲੇਸ਼ਨਸ਼ਿਪ ਸੈਕਟਰ, ਪ੍ਰੋਜਨੀ ਵਗੈਰਾ ਵਗੈਰਾ ਕਈ ਚੀਜ਼ਾਂ ਆ ਜਾਂਦੀਆਂ। ਹਾਂ, ਅਗਰ ਇਹਨਾਂ ਦੀ ਵਾਈਫ ਜਿਹੜੀ ਸਪਾਊਸ ਆ ਉਹਨਾਂ ਕੋਲ ਨੰਬਰ 5 6 ਆ ਜਾਂਦਾ, ਫਿਰ ਇਹਨਾਂ ਦੀ ਜਿਹੜੀ ਜੁਆਇੰਟ ਜਿਹੜਾ ਬਣੂਗਾ ਨਿਊਮੈਰੋਸਕੋਪ ਜਾਂ ਇਹਨੂੰ ਜਨਮ ਕੁੰਡਲੀ ਜਾਂ ਬਰਥ ਚਾਰਟ ਕਹਿੰਦੇ ਆ, ਫਿਰ ਆਪਾਂ ਉਹਦਾ ਦੇਖਿਆ ਜਾ ਸਕਦਾ। ਐਜ ਸੱਚ ਇਸ ਇਨਸਾਨ ਦੇ ਕੋਲ ਕੋਈ ਵੀ ਰਾਜ ਯੋਗ ਨਹੀਂ ਬਣਦਾ। 81 ਹੈ, ਇਹਦੀ 67% ਸਟਰੈਂਥ ਹੈ। 15 ਦੀ ਜਿਹੜੀ ਆ 67 ਹੈ। 27 ਵਾਲੇ ਦੀ ਜਿਹੜੀ 67% ਸਟਰੈਂਥ ਹੈ। 456 ਦਾ 258 ਦੀ ਜਿਹੜੀ ਆ, 456 ਦੀ ਤਾਂ ਕੋਈ ਸਟਰੈਂਥ ਹੈ ਨਹੀਂ, 33% ਹੈ। 258 ਦੀ ਜਿਹੜੀ ਉਹ 67 66 ਜਿਹੜੀ ਸਟਰੈਂਥ ਹੈ। ਔਨ the whole ਦੇਖਿਆ ਜਾਏ ਦੋਸਤੋ, ਨੰਬਰ 5 ਤੇ 6 ਜਦੋਂ ਡੇਟ ਆਫ ਬਰਥ ਵਿੱਚ ਨਹੀਂ ਆਉਂਦਾ ਤਾਂ ਫਿਰ ਸਮਝੋ ਲਾਈਫ 'ਚ ਸਟਰਗਲ, ਸਟਰਗਲ, ਸਟਰਗਲ ਹੀ ਰਹੂਗੀ। ਜਿੱਥੇ ਮਰਜ਼ੀ ਇਹ ਬੰਦਾ ਜਿੱਥੋਂ ਮਰਜ਼ੀ ਡਿਗਰੀ ਕੀਤੀ ਹੋਵੇ, ਭਾਵੇਂ ਹਾਰਵਰਡ ਤੋਂ ਕਿਉਂ ਨਾ ਡਿਗਰੀ ਕੀਤੀ ਹੋਵੇ, ਲਾਈਫ 'ਚ ਸਟਰਗਲ ਰਹਿਣੀ ਰਹਿਣੀ ਆ। ਇਸ ਵੀਡੀਓ ਨੂੰ ਸਮ ਅਪ ਜੇ ਕਰੀਏ ਤਾਂ ਆਪਾਂ ਇਹੀ ਕਵਾਂਗੇ ਕਿ ਇਸ ਜਾਤਕ ਕੋਲ ਕੋਈ ਵੀ ਰਾਜ ਯੋਗ ਨਹੀਂ ਬਣਦਾ। 5 ਤੇ 6 ਨੰਬਰ ਮਿਸਿੰਗ ਹੈ, ਇਸ ਕਰਕੇ ਲਾਈਫ 'ਚ ਸਟਰਗਲ ਰਹੂਗੀ। ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਊਗੀ। ਪਸੰਦ ਆਇਆ ਤਾਂ ਮੇਰੇ YouTube channel ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਆਉਂਗਾ ਕਿਸੇ ਨਵੇਂ ਟੌਪਿਕ ਤੇ, ਤਦ ਤੱਕ ਲਈ take care, thank you very much.